ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ amla achaar ਯਾਨੀ ਕਿ ਔਲਿਆਂ ਦਾ ਅਚਾਰ ਦੀ ਵੀਡੀਓ ਸ਼ੇਅਰ ਕਰਨ ਜਾ ਰਹੀ ਹਾਂ ਜੀ। ਇਸ ਜੇ ਮੇਰੇ ਤਰੀਕੇ ਨਾਲ ਤੁਸੀਂ ਅਚਾਰ ਬਣਾਓਗੇ, ਅਚਾਰ ਤੁਹਾਡਾ ਜਲਦੀ ਖਰਾਬ ਨਹੀਂ ਹੋਵੇਗਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਲਏ ਹੈ ਜੀ ਅੱਧਾ ਕਿਲੋ ਔਲੇ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਆਪਾਂ ਔਲਿਆਂ ਨੂੰ ਪਹਿਲਾਂ ਸਾਫ਼ ਕਰ ਲਾਂਗੇ। ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਰੱਖ ਲਏ ਸੀਗੇ ਆਪਣੇ ਔਲੇ। ਇਹਨਾਂ ਨੂੰ ਆਪਾਂ ਆਂਵਲਾ ਵੀ ਕਹਿ ਦਿੰਦੇ ਹਾਂ ਤੇ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਚੰਗੇ ਹੁੰਦੇ ਆ ਜੀ। ਕਿਸੇ ਨਾ ਕਿਸੇ ਰੂਪ 'ਚ ਜ਼ਰੂਰ ਖਾਣੇ ਚਾਹੀਦੇ ਆ ਔਲੇ ਆਪਾਂ ਨੂੰ। ਮੈਂ ਥੋੜ੍ਹਾ ਜਿਹਾ ਪਾਣੀ ਲਿਆ, ਪਾਣੀ ਆਪਾਂ ਜ਼ਿਆਦਾ ਨਹੀਂ ਲੈਣਾ ਫਿਰ, ਨਹੀਂ ਤਾਂ ਜੀ ਜਿਹੜਾ ਔਲਿਆਂ ਦਾ ਅਸਰ ਹੈ ਨਾ, ਉਹ ਸਾਰਾ ਪਾਣੀ 'ਚ ਚਲਾ ਜਾਂਦਾ। ਥੋੜ੍ਹੇ ਜਿਹੇ ਪਾਣੀ 'ਚ ਹੀ ਆਪਾਂ ਇਹਨਾਂ ਨੂੰ ਪਕਾਵਾਂਗੇ, ਸਟੀਮ ਕਰਾਂਗੇ। ਪਾਣੀ ਮੈਂ ਪਹਿਲਾਂ ਹੀ ਗਰਮ ਕਰਕੇ ਰੱਖ ਲਿਆ ਸੀ ਜੀ। ਇਸ ਨੂੰ ਆਪਾਂ ਦਸ ਮਿੰਟ ਲਈ ਘੱਟ ਅੱਗ 'ਤੇ ਪਕਾ ਲਾਂਗੇ ਢੱਕ ਕੇ। ਜਦੋਂ ਇਹ ਥੋੜ੍ਹੇ ਜਿਹੇ ਸੋਫਟ ਹੋ ਗਏ, ਉਦੋਂ ਆਪਾਂ ਇਹਨਾਂ ਨੂੰ ਛਾਨਣੀ 'ਚ ਨਿਕਾਲ ਕੇ ਸੁਕਾ ਲਾਂਗੇ। ਦੇਖੋ ਜੀ, ਔਲਿਆਂ ਦਾ ਕਲਰ ਚੇਂਜ ਹੋ ਗਿਆ ਥੋੜ੍ਹਾ ਜਿਹਾ। ਹੁਣ ਆਪਾਂ ਮਿਰਚਾਂ ਨੂੰ ਕੱਟ ਲਵਾਂਗੇ। ਇਸ ਤਰ੍ਹਾਂ ਨਾਲ ਅਚਾਰ ਪਾਓ ਜੀ, ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਬਣਦਾ। ਤੁਸੀਂ ਆਪਣਾ ਜੀ ਇਹ ਬਹੁਤ ਵਧੀਆ ਅਚਾਰ ਬਣਦਾ। ਇਸ ਨੂੰ ਤੁਸੀਂ ਸਫ਼ਰ ਵਿੱਚ ਵੀ ਲਿਜਾ ਸਕਦੇ ਹੋ, ਹਾਜ਼ਮੇ ਲਈ ਵੀ ਬਹੁਤ ਚੰਗਾ ਹੁੰਦਾ। ਲਾਲ ਮਿਰਚ ਪਾਉਣ ਦੀ ਜ਼ਰੂਰਤ ਨਹੀਂ, ਆਪਾਂ ਹਰੀਆਂ ਮਿਰਚਾਂ ਹੀ ਐਡ ਕਰੀਆਂ। ਆਪਣੇ ਔਲੇ ਬੋਇਲ ਹੋ ਗਏ ਤੇ ਮੈਂ ਇੱਕ ਅਦਰਕ ਦਾ ਟੁਕੜਾ ਲਿਆ ਜੀ। ਅਦਰਕ ਦੇ ਟੁਕੜੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਅਚਾਰ ਦਾ। ਅਦਰਕ ਨੂੰ ਕੁੱਟ ਕੇ ਪਾਵਾਂਗੇ ਆਪਾਂ। ਤੁਸੀਂ ਵੀ ਇਸ ਤਰੀਕੇ ਨਾਲ ਪਾਇਓ, ਬਹੁਤ ਵਧੀਆ ਫਲੇਵਰ ਆਉਂਦਾ ਆਂਵਲੇ ਦੇ ਅਚਾਰ 'ਚ। ਅਦਰਕ ਨੂੰ ਮੈਂ ਕੁੱਟ ਲਿਆ। ਤੁਸੀਂ ਲਸਣ ਵੀ ਪਾ ਸਕਦੇ ਹੋ, ਹਿੰਗ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਆਪਣਾ ਅਚਾਰ ਛੇਤੀ ਖਰਾਬ ਨਹੀਂ ਹੁੰਦਾ ਜੀ। ਅਦਰਕ ਨੂੰ ਕੁੱਟ ਲਿਆ। ਹੁਣ ਆਪਣੇ ਔਲੇ ਚੰਗੀ ਤਰ੍ਹਾਂ ਬੋਇਲ ਹੋ ਗਏ। ਹੁਣ ਆਪਾਂ ਇਹਨਾਂ ਨੂੰ ਸੁਕਾ ਲਾਂਗੇ। ਹੁਣ ਮੈਂ ਨਿਕਾਲ ਲਿਆ ਇੱਕ ਛਾਨਣੀ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸ਼ੇਅਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਚੈਨਲ ਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਦੇਖੋ ਜੀ, ਆਪਣੇ ਔਲੇ ਚੰਗੀ ਤਰ੍ਹਾਂ ਨਾਲ ਸੌਫਟ ਹੋ ਗਏ।
ਹੁਣ ਆਪਾਂ ਸਰ੍ਹੋਂ ਦਾ ਤੇਲ ਲਿਆ ਜੀ, ਦੋ ਕੜਛੀਆਂ ਦੇ ਨੇੜੇ। ਆਪਾਂ ਤੇਲ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲੈਣਾ ਜੀ ਪੂਰੀ ਤਰ੍ਹਾਂ ਨਾਲ। ਇਹ ਮੈਂ ਮਸਾਲੇ ਲਏ ਆ, ਮੇਥੀ, ਜੀਰਾ, ਰਾਈ, ਸੌਂਫ ਅਤੇ ਕਲੌਂਜੀ। ਆਇਲ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਆਪਣੇ ਔਲਿਆਂ ਨੂੰ ਫਰਾਈ ਕਰਾਂਗੇ। ਇਹ ਅਚਾਰ ਆਪਣੇ ਲਈ ਬਹੁਤ ਜ਼ਿਆਦਾ ਚੰਗਾ ਹੈ ਜੀ, ਆਪਣੀ ਸਿਹਤ ਲਈ। ਪੁਰਾਣਿਆਂ ਦੀ, ਸਿਆਣੇ ਬੰਦਿਆਂ ਦੀ ਕਹਾਵਤ ਹੈ ਜੀ, ਔਲੇ ਦਾ ਖਾਧਾ ਅਤੇ ਸਿਆਣੇ ਦਾ ਕਿਹਾ ਬਾਅਦ 'ਚੋਂ ਸਮਝ ਆਉਂਦੀ ਹੈ। ਇਹ ਤਾਂ ਹੀ ਕਿਹਾ ਗਿਆ ਸੀ ਜੀ, ਔਲੇ ਜੇ ਆਪਾਂ ਔਲਿਆਂ ਦਾ ਅਚਾਰ ਜਾਂ ਮੁਰੱਬੇ ਦੇ ਰੂਪ 'ਚ ਜਾਂ ਜੂਸ ਪੀਂਦੇ ਹਾਂ, ਔਲੇ ਆਪਣੀ ਸਿਹਤ ਲਈ ਬਹੁਤ ਗੁਣਕਾਰੀ ਹੁੰਦੇ ਆ, ਆਪਣੀ ਹਰੇਕ ਤਰ੍ਹਾਂ ਦੀ ਬਿਮਾਰੀ ਨੂੰ ਠੀਕ ਕਰਦੇ ਆ। ਹੇਅਰ, ਸਕਿਨ, ਆਈਸ, ਅੱਖਾਂ ਲਈ, ਆਪਣੇ ਸਟਮਕ ਲਈ, ਪੇਟ ਲਈ, ਆਪਣੇ ਬਲੱਡ ਪ੍ਰੈਸ਼ਰ ਨੂੰ ਵੀ ਠੀਕ ਰੱਖਦੇ ਆ। ਹੁਣ ਆਪਾਂ ਹਰੀਆਂ ਮਿਰਚਾਂ ਐਡ ਕਰ ਦਾਂਗੇ, ਇਹਨਾਂ ਨੂੰ ਵੀ ਫਰਾਈ ਕਰ ਲਾਂਗੇ। ਜਿੰਨੇ ਫਾਇਦੇ ਗਿਣਾਏ ਜਾਣ ਉਨੇ ਹੀ ਥੋੜ੍ਹੇ ਆ ਜੀ ਔਲਿਆਂ ਦੇ ਤਾਂ। ਇਮਿਊਨਿਟੀ ਵੀ ਵੱਧਦੀ ਇਹਦੇ ਨਾਲ ਆਪਣੀ, ਬਿਮਾਰੀਆਂ ਤੋਂ ਵੀ ਬਚਾਉਂਦਾ। ਆਪਣੇ ਬੱਚਿਆਂ ਨੂੰ ਵੀ ਜ਼ਰੂਰ ਖਵਾਓ ਜੀ। ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਪਕਾ ਲਾਂਗੇ ਜਿੰਨਾ ਚਿਰ ਇਹ ਹਲਕੇ ਜਿਹੇ ਬਰਾਊਨ ਨਹੀਂ ਹੋ ਜਾਂਦੇ ਔਲੇ। ਹੁਣ ਆਪਾਂ ਇਹਦੇ ਵਿੱਚ ਆਪਣੀ ਅਦਰਕ ਐਡ ਕਰਾਂਗੇ ਕੁੱਟੀ ਹੋਈ। ਅਦਰਕ ਨੂੰ ਵੀ ਪਕਾ ਲਾਂਗੇ ਥੋੜ੍ਹਾ ਜਿਹਾ, ਜਿੰਨਾ ਚਿਰ ਇਹਦਾ ਪਾਣੀ ਨਹੀਂ ਉੱਡ ਜਾਂਦਾ। ਦੇਖੋ ਜੀ, ਬਹੁਤ ਸੋਹਣਾ ਕਲਰ ਆ ਗਿਆ ਆਪਣੇ ਅਚਾਰ ਦਾ। ਹੁਣ ਆਪਾਂ ਇਹਦੇ ਵਿੱਚ ਆਪਣੇ ਸਾਰੇ ਮਸਾਲੇ ਐਡ ਕਰ ਦਾਂਗੇ। ਮਸਾਲਿਆਂ ਨਾਲ ਹੋਰ ਵੀ ਜ਼ਿਆਦਾ ਟੇਸਟੀ ਅਚਾਰ ਬਣਦਾ। ਤੁਸੀਂ ਮਸਾਲੇ ਪੀਸ ਕੇ ਵੀ ਐਡ ਕਰ ਸਕਦੇ ਹੋ। ਇਸੇ ਤਰ੍ਹਾਂ ਨਾਲ ਚੈਨਲ ਨਾਲ ਬਣੇ ਰਹੋ ਜੀ। ਸਬਸਕ੍ਰਾਈਬ ਜ਼ਰੂਰ ਕਰ ਲਿਓ ਅਗਰ ਨਵੇਂ ਹੋ ਤਾਂ।
ਹੁਣ ਆਪਾਂ ਮਸਾਲਾ ਐਡ ਕਰਾਂਗੇ, ਨਮਕ ਤੇ ਹਲਦੀ। ਮੈਂ ਲਾਲ ਮਿਰਚ ਨਹੀਂ ਪਾਈ ਜੀ, ਤੁਸੀਂ ਆਪਣੇ ਟੇਸਟ ਅਨੁਸਾਰ ਮਸਾਲਾ ਪਾ ਸਕਦੇ ਹੋ ਘੱਟ ਵੱਧ। ਮੈਂ ਜੀ ਵਨ ਸਪੂਨ ਐਂਡ ਥੋੜ੍ਹਾ ਜਿਹਾ ਹਾਫ ਸਪੂਨ ਨਮਕ ਐਡ ਕੀਤਾ ਅਤੇ one spoon and half spoon ਹਲਦੀ ਐਡ ਕੀਤੀ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਗੈਸ ਨੂੰ ਆਪਾਂ ਬੰਦ ਕਰ ਦਾਂਗੇ ਜੀ। ਆਪਣੇ ਮਸਾਲੇ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ। ਇਸ ਨੂੰ ਆਪਾਂ ਇਸੇ ਤਰੀਕੇ ਨਾਲ ਛੋੜ ਦਾਂਗੇ ਠੰਡਾ ਹੋਣ ਲਈ ਇਹ ਕੜਾਹੀ 'ਚ। ਜਦੋਂ ਇਹ ਠੰਡਾ ਹੋ ਗਿਆ, ਉਦੋਂ ਆਪਾਂ ਇਸ ਨੂੰ ਕਿਸੇ ਡੱਬੇ ਵਿੱਚ ਨਿਕਾਲ ਲਵਾਂਗੇ। ਇਸ ਨੂੰ ਆਪਾਂ ਹਫ਼ਤਾ ਭਰ ਚਲਾ ਸਕਦੇ ਹਾਂ। ਅਚਾਰ ਤੁਹਾਡਾ ਜਲਦੀ ਖਰਾਬ ਨਹੀਂ ਹੋਵੇਗਾ। Thank you for watching.